ਉਹ ਵੀ ਅੱਜ ਦਾ ਨਵਾਂ ਬਲੌਗ ਸਟਾਰਟ ਕਰਦੇ ਆਂ। ਤੇ ਅੱਜ ਆਪਾਂ ਨੂੰ ਮੌਕੇ ਤੇ ਲੇਬਰ ਵਿਹਲੀ ਸੀਗੀ ਤੇ ਆਹ ਨਹਿਰ ਦੇ ਨਾਲ ਵਾਲਾ ਝੋਨਾ ਲਾਈ ਜਾਂਦੇ ਜੀ ਚ ਕੱਲ ਰੇਹ ਸਿੱਟੀ ਹੈਗੀ। ਨਵਾਂ ਬਲੌਗ ਸਟਾਰਟ ਕੀਤਾ ਜੀ ਅੱਜ ਦਾ। ਸਾਰਿਆਂ ਦਾ ਸਵਾਗਤ ਆ ਨਵੇਂ ਬਲੌਗ 'ਚ। ਤੇ ਆਪਾਂ ਲਾਉਣੇ ਅੱਜ ਝੋਨਾ ਇੱਕ ਸੌ ਗਿਆਰਾਂ ਤੇ ਪਾਪਾ ਕੱਦੂ ਕਰੀ ਜਾਂਦਾ ਤੇ ਆਪਾਂ ਇੱਧਰ ਨੱਕਾ ਕਰ ਦਈਏ। ਇਹ 'ਚ ਤਾਂ ਪਾਣੀ ਬਥੇਰਾ ਹੋ ਗਿਆ, ਪਰ ਟਾਈਮ ਥੋੜਾ ਰਹਿੰਦਾ ਯਾਰ ਹਨਾ, ਆ ਦੋ ਕਿਆਰੀ ਬਹੁਤ ਆ। ਤੇ ਦੇਖਦੇ ਆ ਕਿਵੇਂ ਹੁੰਦਾ ਕੱਦੂ।
ਲੈ ਡਬਲ ਨਹੀਂ ਛੱਡਦਾ।
ਡਬਲ ਤਾਂ ਨਹੀਂ, ਕੱਲ ਨੂੰ ਰਾਤ ਨੂੰ ਪੌਣੇ ਤਿੰਨ ਵਜੇ ਆਊਗੀ। ਮੋਟਰਾਂ ਦੋ ਚੱਲੀ ਜਾਂਦੀਆਂ ਤੇ ਕੱਦੂ ਕਰਨ ਲੱਗ ਰਿਹਾ ਪਾਪਾ। ਆਪਾਂ ਲੇਬਰ ਨੂੰ ਲੈ ਕੇ ਆਉਣਾ, ਉਧਰ ਫੱਕ ਪੱਟੀ ਜਾਂਦੀ ਆ। ਫਿਰ ਇੱਥੇ ਐ ਦੇਖਣ ਆਇਆ ਸੀ, ਸਹੀ ਚੱਲ ਪਿਆ ਸਾਰਾ ਕੰਮ ਬਾਬੇ ਦੀ ਕਿਰਪਾ ਨਾਲ। ਤੇ ਟੇਕ ਕੇ ਮੱਥਾ ਲੈ ਕੇ ਬਾਬੇ ਨਾਨਕ ਦਾ ਨਾਂ ਤੇ ਲਾਉਣ ਲੱਗ ਜਾਂਗੇ। ਉਧਰੋਂ ਫੱਕ ਲੈ ਕੇ ਆਉਣੇ ਅੱਜ ਆ ਦੋ ਕਿਆਰੇ ਤਾਂ ਆਰਾਮ ਨਾਲ ਲੱਗ ਜਾਣਗੇ। ਪਰਲੇ ਚ ਭਰਨਾ ਨਹੀਂ, ਪਰ ਟਾਈਮ ਥੋੜਾ ਰਹਿ ਗਿਆ। ਤੇ ਚਲੋ ਮਿਲਦੇ ਆਂ ਜੀ ਫੇਰ, ਲੇਬਰ ਨੂੰ ਲੈ ਆਈਏ।
ਜੇ ਤੜਕੇ ਦੋਨੇ ਇਕੱਠੀਆਂ ਚਲਾਈਆਂ ਹੁੰਦੀਆਂ ਫਿਰ ਵਗ ਜਾਣਾ।
ਲਓ ਜੀ, ਕੱਦੂ ਹੋਣ ਲੱਗ ਰਿਹਾ ਬਾਬੇ ਦੀ ਕਿਰਪਾ ਨਾਲ ਸਹੀ ਤੇ ਸਹੀ ਚੱਲਦਾ ਰਹੇ ਮਾਲਕਾ, ਠੰਡੀ ਨਿਗਾਹ ਰੱਖੀ, ਟਰੈਕਟਰ ਖੁੱਭਣ ਤੋਂ ਬਚਾ ਰੱਖੀ ਮਾੜਾ ਜਿਹਾ, ਕੰਮ ਵਧੀਆ ਚੱਲਦਾ ਰਹੇ ਤੇ ਸਹੀ ਹੁੰਦਾ ਕੱਦੂ ਤਾਂ, ਇੰਨੀ ਝੱਗ ਵੀ ਨਹੀਂ। ਤੇ ਚੱਲਦੇ ਹਾਂ ਆਪਾਂ ਉਧਰ, ਪਹਿਲਾਂ ਜਿੱਥੇ ਪਾਈਪ ਲਾਈਨ ਵਾਲਾ ਟੋਆ ਉੱਥੇ ਡੱਕੇ ਕੱਟਦੇ ਆ, ਉੱਥੇ ਨਾ ਖੁੱਭ ਜੇ। ਆਪਾਂ ਪਨੀਰੀ ਲੈ ਕੇ ਆ ਗਏ ਤੇ ਲਾਈ ਜਾਂਦੇ ਆ ਗੱਡੇ ਚੋਂ ਤੇ ਰੱਬ ਦਾ ਨਾਂ ਲੈ ਕੇ ਤੇ ਕਰਤਾ ਕੰਮ ਸ਼ੁਰੂ, ਲਿਜਾਈ ਜਾਂਦੀ ਆ ਲੇਬਰ। ਕੈਸੇ ਹੋ? ਬਲੌਗ ਬਣ ਰਿਹਾ ਹੈ। ਲਈ ਜਾਂਦੇ ਹੈਗੇ ਤੇ ਆਹ ਕਿਆਰੇ ਚ ਕੱਦੂ ਚੱਲੀ ਜਾਂਦਾ, ਇਹ ਤੇ ਕਰਤਾ ਤੇ ਕਰਤਾ ਆਪਾਂ ਝੋਨੇ ਦਾ ਕੰਮ ਸ਼ੁਰੂ। ਇੱਕ ਸੌ ਗਿਆਰਾਂ ਲਾਈ ਜਾਂਦੇ ਹੈਗੇ।
ਕੇਲੇ ਚੱਲ ਜਾਂਦੇ ਆ।
ਹੈਂ, ਵਧੀਆ ਚੱਲਦੇ ਹੈਗੇ। ਆਪਾਂ ਨੂੰ ਦੋ ਸਾਲ ਹੋ ਗਏ ਬਣਾਉਂਦਿਆਂ ਨੂੰ। ਪਿਛਲੇ ਸਾਲ ਵਾਲਾ ਵੀ ਤੁਹਾਡਾ ਝੋਨਾ ਲਾਉਂਦਿਆਂ ਦਾ ਬਣਾਈ ਸੀ, ਪਿਛਲੇ ਸਾਲ ਵਾਲਾ ਬਲੌਗ YouTube ਪਰ ਪੜਾ ਹੈ। ਤੇ ਲਈ ਜਾਂਦਾ ਕਿਸ਼ਤੀ ਵਾਂਗੂ। ਸਾਡਾ ਕੱਦੂ ਵਾਲਾ ਬੰਦਾ ਕੱਦੂ ਕਰੀ ਜਾਂਦਾ, ਆਪਣਾ ਕੰਮ ਆਗਾ ਲੇਬਰ ਨੂੰ ਸੰਭਾਲਣਾ। ਕੱਦੂ ਵਾਲਾ ਬੰਦਾ ਕੱਦੂ ਕਰ ਰਹਾ ਹੈ। ਆ ਸਾਡਾ ਵਿਹਲੜ ਬੰਦਾ ਵੀ ਹੈ ਇੱਕ,
ਟਰੈਕਟਰ ਆਇਆ ਨਹੀਂ ਦੋ ਦਿਨਾਂ।
ਵਿਹਲੜ ਬੰਦਾ ਵੀ ਹੈ। ਲਾਈਟ ਵੀ ਚਲੀ ਗਈ ਹੈ,
फिर मैं कद्दू वाले के पास जाऊंगा क्योंकि वो मेरा साथी है।
ਝੱਗ ਵੀ ਬਹੁਤ ਬਣਤੀ ਹੈ, ਝੱਗ ਵੀ ਉਹ ਇਕੱਠੀ ਹੋ ਗਈ ਹਵਾ ਨਾਲ ਪਰਲੀ ਵੱਟ ਨਾਲ।
ਤਾਂ ਅਮੂਲ ਡੈਰੀ ਵਾਲ ਨੂੰ ਕਹਦੇ ਦੁੱਧ ਜੇ ਪਾਉਣੀ ਆ ਤਾਂ ਲੈ।
ਇਹ ਝੱਗ ਝੱਗ ਵਾਧੂ, ਤੁਸੀਂ ਦੁੱਧ ਝੱਗ ਨਹੀਂ ਆਉਂਦੀ, ਸਾਡੇ ਪਾਣੀ ਤੇ ਆਈ ਜਾਂਦੀ ਆ।
ਤੇ ਚੱਲਦੇ ਹਾਂ ਆਪਾਂ ਉਧਰ ਪਰਲੀ ਕੰਨੀ ਤੇ, ਦੇਖਦੇ ਹਾਂ ਕੀ ਪ੍ਰੋਗਰਾਮ ਆ। ਪਾਣੀ ਪੂਣੀ ਤਾਂ ਨੀ ਨਿਕਲਦਾ ਉਧਰੋਂ, ਦੇਖਦੇ ਹਾਂ।
ਐਂ ਟਰੈਕਟਰ ਕਿੱਧਰ?
ਲਓ ਵੀ ਲੱਗ ਗਈ ਲੇਬਰ ਲਾਉਣਾ ਤੇ ਛਿੱਟੀਆਂ ਪਈਆਂ ਇੱਧਰ ਗੁੱਟੀਆਂ ਕਿਆਰੇ 'ਚ। ਅੱਜ ਝੋਨ ਝੋਨੇ ਵਾਲਾ ਮਾਹੌਲ ਜਿਹਾ ਲੱਗਣ ਲੱਗ ਗਿਆ। ਇੱਧਰ ਲਾ ਰੱਖਿਆ ਗਾ ਅਮਰਜੀਤ ਨੇ, ਬਾਜੀ ਮਾਰ ਗਿਆ ਇਹ, ਸਾਰਿਆਂ ਨਾਲ ਪਹਿਲਾਂ ਲਾ ਗਿਆ। ਤੇ ਆਪਾਂ ਅੱਜ ਸ਼ੁਰੂ ਕਰਿਆ ਗਾ ਝੋਨੇ ਦਾ ਕੰਮ ਬਈ, ਇੱਥੋਂ ਇੱਥੋਂ ਵਾਲੇ 'ਚ ਲੱਗ ਜੂਗਾ। ਅੱਜ ਮੌਕੇ ਤੇ ਲੋਟ ਆ ਗਿਆ ਕੰਮ, ਅੱਜ ਸੰਭਾਵਨਾ ਹੈ ਨਹੀਂ ਸੀ ਲਾਉਣ ਦੀ। ਉਹ ਵੀ ਲੱਗ ਰਹੀ ਆ ਲੇਬਰ, ਉੱਥੋਂ ਲੈ ਕੇ ਇੱਥੇ ਤਾਈਂ ਪਾਂਤ ਲਿਆ ਤੇ ਕੁਛ ਫੱਕ ਪਈ ਆ ਟਰੈਕਟਰ ਤੇ ਹਜੇ। ਪਾਪਾ ਲੱਗ ਗਿਆ ਤੀਜੇ ਕਿਆਰੇ 'ਚ ਕੱਦੂ ਕਰਨ ਤੇ ਉਮੀ ਵੀ ਆਉਂਦਾ, ਉਹ ਤੋਂ ਵੱਟ ਪਚਾਉਣੇ ਉਹ ਪਰਲੀ ਜਿਹੜੀ ਨੀਵੇਂ ਥਾਂ ਕਰਨੀ ਆ। ਇੱਧਰ ਤਾਂ ਨਿਕਲਦਾ ਨਹੀਂ ਪਾਣੀ, ਇਹ 'ਚ ਥੋੜ੍ਹਾ ਜਿਹਾ ਵੱਧਦਾ ਪਾਣੀ, ਇਹ 'ਚ ਨਿਕਲੀ ਜਾਂਦਾ ਉੱਥੋਂ। ਤੇ ਜਿਹੜਾ ਪਰਲੇ ਕਿਆਰੇ 'ਚ ਵੀ ਘੱਟ ਆ, ਉੱਧਰ ਵਗ ਜੂਗਾ। ਇਹ 'ਚ ਵੱਧ ਭਰ ਗਿਆ ਪਾਣੀ। ਤੇ ਆਪਾਂ ਨਾਲ ਢੋਲੀ ਢੋਲੀ ਚੱਕ ਕੇ ਲਿਆਉਣੇ ਆ, ਜਿਹੜੀ ਦਵਾਈ ਪਾਵਾਂਗੇ ਉਹ। ਚੱਲਦੇ ਆ। ਕਿਆਰਾ ਤਾਂ ਕਰਤਾ ਕੰਪਲੀਟ, ਦੂਜੇ ਕਿਆਰੇ 'ਚ ਲੱਗ ਰਿਹਾ, ਉਹ ਕਰਕੇ ਆ ਵਿਚਾਲੜਾ ਰਹਿ ਜੂਗਾ। ਫੱਕ ਵੀ ਆਪਣੇ ਕੋਲੇ ਇੰਨੀ ਕਰੇਗੀ ਤੇ ਕੁਛ ਉਧਰ ਆ ਗਈ ਇੱਕ ਪੰਡ ਲਿਆਉਣੀ ਪਊ ਸ਼ਾਇਦ ਹੋਰ ਵਿਚਾਲੜੇ ਕਿਆਰੇ ਖਾਤਰ। ਦੂਰ ਫੱਕ ਦਾ ਆਹ ਪੰਗਾ ਹੁੰਦਾ, ਜੇ ਕੋਲੇ ਹੋਵੇ ਆਪਣੇ ਪਰਲੇ ਖੇਤ ਤਾਂ ਕੋਲ ਹੀ ਆ, ਉੱਥੇ ਸੌਖਾ ਗਾ, ਕੋਲੋਂ ਪੱਟ ਕੇ ਲਾਉਣੀ ਆ, ਫਿਰ ਆਹ ਜੱਬ ਨਹੀਂ ਰਹਿੰਦਾ ਟਰੈਕਟਰ ਨਾਲ। ਹੁਣ ਕੱਦੂ ਵਾਲਾ ਅੱਡ ਟਰੈਕਟਰ ਹੁੰਦਾ, ਇਹ ਲਿਆਉਣ ਵਾਲਾ ਤੇ ਪਰ ਬੰਦਾ ਅੱਡ ਚਾਹੀਦਾ ਨਾਲ। ਮੈਂ ਤਾਂ ਗੇੜਿਆਂ 'ਤੇ ਹੀ ਲੱਗ ਰਿਹਾ ਤੜਕੇ ਦਾ। ਤੇ ਆਹ ਲੱਗ ਗਿਆ, ਸ਼ਾਮ ਨੂੰ ਦਵਾਈ ਪਾ ਦਾਂਗੇ ਤਿੰਨੇ ਕਿਆਰਿਆਂ 'ਚ ਹੀ। ਤੇ ਜਿਹੜੇ ਉਹ ਪਰਲਾ ਕਿਆਰਾ ਤੇ ਉਹ ਖੱਤੀ ਰਹਿੰਦੀ ਆ, ਉਹ 'ਚ ਸ਼ਾਮ ਨੂੰ ਨੱਕਾ ਕਰ ਦਾਂਗੇ, ਦੋਨਾਂ 'ਚ ਲਾਈਟ ਆਊਗੀ ਤੇ ਭਰ ਜਾਣਗੇ, ਤੜਕੇ ਇਹ ਲਾ ਦਾਂਗੇ। ਆ ਗਏ ਇੱਥੇ ਆਪਾਂ ਝੋਨਾ ਲਾਈ ਜਾਂਦੇ ਸੀ ਤੇ ਮੱਥਾ ਟੇਕਿਆ ਸੀ, ਜਿਹੜਾ ਬਦਾਣਾ ਬਚਿਆ ਸੀ ਉਹ ਬਾਨਰ ਬਾਨਰ ਸੈਨਾ ਨੂੰ ਪਾਤਾ, ਉਹ ਬੈਠੇ ਖਾਈ ਜਾਂਦੇ ਆਰਾਮ ਨਾਲ। ਇੱਕ ਆਹ ਫਿਰਦਾ ਥੱਲੇ, ਉਹ ਬੈਠੇ ਨਿੱਕੇ ਨਿੱਕੇ ਬੱਚੇ ਖਾਈ ਜਾਂਦੇ ਆ। ਪੌਣੇ ਅੱਠ ਹੋ ਗਏ ਤੇ ਆਪਣੇ ਆਹ ਤਿੰਨ ਕਿਆਰੇ ਤਾਂ ਕੰਪਲੀਟ ਹੋਣ ਵਾਲੇ ਹੈਗੇ ਆਹ ਲੰਮੇ ਜਿਹੜੇ। ਇੱਕ ਤਾਂ ਮਦਰਾ ਕਿੱਲਾ ਰਹਿ ਗਿਆ ਜਿਹੜਾ, ਇਹ ਕਿੱਲਾ ਤਾਂ ਨਹੀਂ ਹੈ ਤਾਂ ਕਿੱਲੇ ਤੋਂ ਘੱਟ ਹੀ, ਤੇ ਇੱਕ ਉਹ ਕਨਾਲਾਂ ਜਿਹੀਆਂ ਰਹਿ ਗਈਆਂ ਖੁੰਝ ਜੀ, ਇਹ ਤੜਕੇ ਲਾਵਾਂਗੇ। ਫੱਕ ਲਿਆਏ ਕੁਛ, ਜੇ ਕੋਈ ਘਟੀ ਵਧੀ ਤੜਕੇ ਪੱਟ ਲਿਆਵਾਂਗੇ।
ਤੇ ਕਿਉਂ ਲਾਈਟ ਤੜਕੇ ਪੌਣੇ ਤਿੰਨ ਆਊਗੀ ਕੱਲ੍ਹ ਨੂੰ ਤੇ ਪਰਸੋਂ ਆਊਗੀ ਦਿਨੇ। ਕੱਲ੍ਹ ਕੱਲ੍ਹ 'ਚ ਇਹ ਲੱਗ ਜੂ ਇੱਥੋਂ ਵਾਲਾ। ਚੱਲ ਫੇਰ ਮਾਰਾਂਗੇ, ਉਦੋਂ ਬਾਅਦ ਨਰਮੇ ਨੂੰ ਸੰਭਾਲਾਂਗੇ। ਜਿਹੜਾ ਨਿਆਈ ਵਾਲਾ ਉਹ 'ਚ ਕੱਖ ਵਾਲੇ ਹੋ ਰਿਹਾ, ਇਹ 'ਚ ਤਾਂ ਆਪਾਂ ਮਾਰਤਾ ਸੀ। ਇਹ 'ਚ ਤਾਂ ਕੱਖ ਮਾਰਤੇ ਸੀ ਇਕੱਲੇ, ਸੀਲਰ ਸੂਲਰ ਮਾਰਦਾ ਐਵੇਂ ਪਏ ਤੋਂ। ਤੇ ਆਹ ਬਸ ਤੜਕੇ ਕੰਪਲੀਟ ਹੋ ਜੂਗਾ, ਤੜਕੇ ਸੁਨੇਹਾ ਲੈ ਆਵਾਂਗੇ। ਉਹ 'ਚ ਪਰਲੀ ਖੁੰਝੇ 'ਚ ਨੱਕਾ ਕਰਤਾ ਤੇ ਚੱਲ ਪੂਆ ਵੀ ਭਈਏ ਲੱਗੇ ਆ ਦੋਨੇ ਮੋਟਰਾਂ ਤੇ। ਤੇ ਤੜਕੇ ਸੁਨੇਹਾ ਆ ਜਾਂਗੇ, ਪੌਣੇ ਤਿੰਨ ਲਾਈਟ ਆਉਣੀ ਆ, ਪੰਜ ਵਜੇ ਆ ਜਾਂਗੇ। ਪੰਜ ਵਜੇ ਮੈਂ ਤਾਂ ਇਹਨਾਂ ਨੂੰ ਲੈਣ ਵਗ ਜੂਆਂ ਤੇ ਪਾਪਾ ਆ ਕੇ ਨਾਲੇ ਨੱਕਾ ਬਦਲ ਦੂਗਾ ਤੇ ਨਾਲੇ ਕੱਦੂ ਕਰ ਦੂ ਉਹਦਾ, ਇਹ 'ਚ ਨੱਕਾ ਕਰ ਦੂਗਾ ਬੰਨਾ ਕੱਢ ਕੇ। ਜਿਹੜਾ ਬਚਿਆ ਤਿੰਨੇ ਕਿਆਰਾਂ 'ਚ ਪਾ ਦਾਂਗੇ ਹੋਰ ਪਾਣੀ। ਗਿਆਰਾਂ ਵਜੇ ਤਾਈਂ ਚੱਲੂ ਲਾਈਟ ਤੜਕੇ, ਜਿਹੜਾ ਬਚਿਆ ਇਹਨਾਂ 'ਚ ਪਾ ਦਾਂਗੇ। ਤੇ ਵੈਸੇ ਉਹ ਲਾਉਂਦੇ ਆ ਤੇ ਫਿਰ ਚੱਲਦੇ ਆ ਘਰਾਂ ਨੂੰ। ਅੱਜ ਲੇਟ ਹੋ ਗਏ, ਪੌਣੇ ਅੱਠ ਹੋ ਗਏ ਜਮਾਂ। ਵੈਸੇ ਸੂਰਜ ਤਾਂ ਦੀਂਦਾ ਨਹੀਂ, ਵੈਸੇ ਹਨੇਰਾ ਹੋਣ ਵਾਲੀ ਆ। ਉਹ ਇੱਕ ਭਾਂਤ ਰਹਿ ਗਈ ਉਹ ਕਿਆਰੇ ਦੀ, ਇੱਥੇ ਤਾਈਂ ਤਾਂ ਲੱਗਿਆ। ਉਹ ਵਿਚਾਲੇ ਵਿਚਾਲੇ ਜਿਹੜਾ ਦੀਂਦਾ ਜਿੰਨਾ ਪਾਣੀ ਆ ਉਹ ਰਹਿੰਦਾ ਥਾਂ ਤੇ ਲੱਗ ਰਿਹਾ ਬੰਦੇ ਲਈ ਆਉਂਦੇ ਉਧਰੋਂ ਭਾਂਤ। ਤੇ ਅੱਜ ਦੇ ਵਲੋਗ ਦੀ ਇੱਥੇ ਕਰਦੇ ਹਾਂ ਸਮਾਪਤੀ। ਲਾਈਕ, ਸ਼ੇਅਰ, ਸਬਸਕ੍ਰਾਈਬ, ਕਮੈਂਟ ਵੱਧ ਤੋਂ ਵੱਧ ਕਰਿਆ ਕਰੋ ਸਪੋਰਟ ਬਾਈ। ਤੇ ਮਿਲਦੇ ਹਾਂ ਨਵੇਂ ਦਿਨ ਤੇ ਨਵੇਂ ਵਲੋਗ ਦੇ ਨਾਲ। ਸਤਿ ਸ੍ਰੀ ਅਕਾਲ ਜੀ। ਲਓ ਜੀ, ਅੱਜ ਦੇ ਨਵੇਂ ਵਲੋਗ ਦੀ ਸਟਾਰਟਿੰਗ ਕਰਦੇ ਆਂਗੇ। ਸਾਢੇ ਪੰਜ ਹੋ ਰਹੇ ਹੈਗੇ ਤੇ ਆਪਾਂ ਮੋਟਰਾਂ ਚਲਾ ਕੇ ਗਏ ਸੀਗੇ, ਉਹ ਖੱਤੀ ਭਰ ਗਈ ਤੇ ਹੁਣ ਆ ਕੇ ਇੱਧਰਲੇ 'ਚ ਵੱਢਿਆ ਦੂਜੇ ਕਿਆਰੇ 'ਚ, ਉਹ ਖੱਤੀ ਭਰ ਗਈ ਜਮਾਂ। ਦੋਨੇ ਮੋਟਰਾਂ ਸੀਗੀਆਂ, ਪਾਣੀ ਵਾਪਸ ਕੱਢੀ ਜਾਂਦੇ ਆਂਗੇ ਜ਼ਿਆਦੇ ਆ ਜਿਹੜਾ ਇੱਧਰ ਵਾਪਸ ਪਾਈ ਜਾਂਦੇ ਆਂਗੇ ਉਹ ਸਿਰੇ ਵਾਲੇ ਕਿਆਰੇ 'ਚ। ਇੱਕ ਮੋਟਰ ਬੰਦ ਕਰਤੀ ਆਪਾਂ, ਮੈਂ ਪਾਣੀ ਨਾ ਜ਼ਿਆਦਾ ਹੋ ਜੇ ਤੇ ਇੱਕ ਮੋਟਰ ਬੰਦ ਕਰਤੀ, ਜੇ ਜ਼ਰੂਰਤ ਪਈ ਤਾਂ ਚਲਾ ਲਾਂਗੇ। ਇੱਕ ਹੀ ਬਹੁਤ ਆ ਕਰਾ, ਝੋਨੇ 'ਚ ਵੀ ਨਹੀਂ ਸੁੱਕਿਆ ਪਾਣੀ, ਕੋਈ ਖਾਸ ਨਹੀਂ ਸੁੱਕਿਆ, ਬਹੁਤ ਖੜਾ ਗਾ। ਇਹ 'ਚ ਦੇਖਾਂਗੇ, ਜ਼ਿਆਦਾ ਸੁਕਾਵਾਂਗੇ ਇਹਨੂੰ ਤੇ ਜੇ ਲੋੜ ਪਈ ਤਾਂ ਪਾਵਾਂਗੇ, ਨਹੀਂ ਪਾਉਂਦੇ ਨਹੀਂ ਪਾਣੀ ਹੋਰ ਝੋਨੇ 'ਚ ਤਾਂ। ਫਿਰ ਉਹ ਸਿਰੇ ਵਾਲੇ ਕਿਆਰੇ 'ਚ ਢੱਕ ਹੈ ਨਹੀਂ ਸੀ, ਢੱਕ ਟਰੈਕਟਰ 'ਤੇ ਹੈਗਾ, ਉਹ ਲਈ ਆਉਂਦਾ ਪਾਪਾ ਤੇ ਆਪਾਂ ਉਹਦੇ ਬੰਦ ਕਰਦੇ ਹਾਂ ਢੱਕ, ਕਿਰਾਂ ਕੱਢ ਦਈਏ ਪਾਣੀ ਜਾਂ ਫਿਰ ਉਦੋਂ ਬਾਅਦ ਕੱਦੂ ਹੋ ਜੂਗਾ। ਉਹ ਥੋੜ੍ਹਾ ਜਿਹਾ ਵੱਧ ਪੈ ਗਿਆ ਪਾਣੀ। ਤੇ ਆਹ ਕੁਛ ਫੱਕ ਤਾਂ ਪਈ ਹੈਗੀ ਆਪਣੀ। ਤੇ ਆਹ ਕਿਆਰੇ 'ਚ ਰਹਿੰਦਾ, ਰਾਤ ਹਨੇਰਾ ਹੋ ਗਿਆ ਸੀ ਫਿਰ ਜ਼ਿਆਦੇ ਤੇ ਛੱਡ ਗਏ ਸੀ, ਤੇ ਇਹ ਆ ਕੇ ਲਾਉਣਗੇ ਪਹਿਲਾਂ ਤਾਂ।
ਫੇਰ ਉਹਨੂੰ ਲਾਉਣਾ ਗਾ, ਉਹ 'ਚ ਕੱਦੂ ਕਰ ਦੂ ਉਹਨਾਂ ਦੇ ਆਉਂਦੇ ਨੂੰ ਮੈਂ ਜਾ ਕੇ ਲੈ ਕੇ ਆਉਣਾ ਗਾ। ਭਾਪੇ ਨੂੰ ਉਡੀਕੀ ਜਾਂਦਾ, ਉਹ ਟਰੈਕਟਰ ਲਈ ਆਉਂਦਾ। ਉਹਨਾਂ ਪਾਣੀ ਦਾ ਦੱਸ ਕੇ ਕਿੱਧਰ ਕਿਵੇਂ ਕਰਨਾ ਗਾ ਤੇ ਫਿਰ ਮੈਂ ਉਹਨਾਂ ਨੂੰ ਲੇਬਰ ਨੂੰ ਲੈ ਕੇ ਆਉਣਾ ਤੇ ਲੇਬਰ ਨੂੰ ਲਿਆ ਕੇ ਮਿਲਦੇ ਆ ਫਿਰ ਤੁਹਾਨੂੰ। ਵੀ ਲੇਬਰ ਲਿਆਏ ਆਪਾਂ ਤੇ ਪਾਪਾ ਕੱਦੂ ਕਰਨ ਲੱਗ ਗਿਆ ਉਹ 'ਚ, ਤੇ ਫਿਰ ਉਹ ਦੋਨੇ ਕਿਆਰੇ ਭਰ ਗਏ। ਮੇਰੇ ਆਉਂਦੇ ਨੂੰ ਕੱਦੂ ਕਰ ਦੂਗਾ ਤੇ ਮੈਂ ਪਨੀਰੀ ਨੂੰ ਪਾਣੀ ਲਾ ਕੇ ਆਉਣਾ। ਕਾਰ ਤੇ ਹੀ ਲਿਆਂਦੇ ਅੱਜ ਇਹਨਾਂ ਨੂੰ। ਬੈਠ ਕੇ ਬੈਠ ਕੇ ਤਾਂ ਔਖੇ ਆਏ ਆਗੇ, ਪਰ ਲੈ ਆਂਦੇ। ਨਹਿਰ ਵੀ ਸੁੱਕ ਗਈ, ਕੱਲ੍ਹ ਸੁੱਕ ਗਈ। ਤੇ ਹੁਣ ਚੱਲਦੇ ਹਾਂ ਆਪਾਂ ਪਨੀਰੀ ਨੂੰ ਪਾਣੀ ਲਾ ਕੇ ਆਈਏ, ਕੱਲ੍ਹ ਵੀ ਨਹੀਂ ਲੱਗਿਆ। ਨਹੀਂ ਲਾਈ ਜਾਂਦੇ ਹਾਂ, ਆ ਗਏ ਪਨੀਰੀ ਕੋਲੇ। ਆ ਪੰਦਰਾਂ ਸੌ ਨੌ ਤੇ ਦੂਜੀ ਜਿਹੜੀ ਨਵੀਂ ਲਾਈ ਅਠਾਰਾਂ ਸੌ ਉਨਤਾਲੀ ਤੇ ਪੰਦਰਾਂ ਸੌ ਨੌ ਦੀ ਸਾਰੀ ਜੀ ਛੱਡਣਾ ਹੈ। ਕੱਲ੍ਹ ਪਾਣੀ ਲੱਗਿਆ ਨਹੀਂ, ਪਰਸੋਂ ਨਹਿਰ ਨਾਲ ਭਰਿਆ ਸੀ। ਜਿਹੜੀ ਪੀਲੀ ਜੀ ਸੀ ਉਹ ਠੀਕ ਤਾਂ ਹੋ ਗਈ, ਰੇਹ ਪਾਈ ਆ ਉਹਦੇ, ਠੀਕ ਹੁੰਦੀ ਜਾਂਦੀ ਆ ਹੁਣ ਵਧੀਆ। ਆਹ ਪੀ ਵੀ ਵਨ ਦੀ ਕਿਆਰੀ ਆ, ਆਹ ਵੀ ਪੰਦਰਾਂ ਸੌ ਨੌ, ਉਹ ਉਹ ਵੀ ਪੰਦਰਾਂ ਸੌ ਨੌ ਲੰਮੀ, ਆਹ ਅਠਾਰਾਂ ਸੌ ਉਨਤਾਲੀ ਦੋਨੇ, ਪਰਲੀ ਫੇਰ ਪੰਦਰਾਂ ਸੌ ਨੌ, ਉਦੋਂ ਬਾਅਦ ਫੇਰ ਅਠਾਰਾਂ ਸੌ ਉਨਤਾਲੀ। ਤੇ ਇਹ 'ਚ ਹੁਣ ਹੋਰ ਲੋਹਾ ਤੇ ਐਨ ਪੀ ਕੇ ਹੋਰ ਪਾਉਣਾ ਗਾ। ਲਈ ਆਉਂਦਾ ਕੁਲਦੀਪ ਨੂੰ ਆਖਿਆ ਗਾ, ਲਈ ਆਉਂਦਾ ਗਾ ਤੇ ਐਨੇ ਹੋਰ ਸਹੀ ਹੋ ਜਾਊਗੀ। ਫਿਰ ਆਪਣੇ ਨੇ ਉੱਥੇ ਚੱਲਦੇ ਆਂਗੇ, ਝੋਨਾ ਲੱਗੀ ਜਾਂਦਾ ਗਾ ਤੇ ਫੱਕ ਵੀ ਲੈ ਕੇ ਆਉਣੀ ਆ, ਚੱਲਦੇ ਆ ਉੱਥੇ। ਵੀ ਝੋਨਾ ਲਗਭਗ ਲੱਗ ਗਿਆ ਸਾਰਾ, ਵੈਸੇ ਇੱਕ ਪਾਂਤ ਰਹਿ ਗਈ, ਉਹ ਖੁੰਝ ਜਿਹੀ ਵੀ ਲੱਗ ਗਈ। ਇੱਧਰ ਇੱਕ ਪਾਂਤ ਰਹਿ ਗਈ, ਉਹ ਕਿਆਰੇ ਦੀ ਇੱਕ ਪਾਂਤ ਰਹਿ ਗਈ। ਤੇ ਆਪਾਂ ਪਾਉਣੇ ਹੈਗੇ ਉਹ ਖੱਤੇ 'ਚ ਦਵਾਈ, ਉਹ 'ਚ ਦਵਾਈ ਪਾਉਣੇ ਹੈਗੇ ਕੱਖ ਵਾਲੀ ਹੈਂ। ਆਹ ਤਾਂ ਲਵਾ ਦਾਂਗੇ, ਲਾਈ ਜਾਂਦੇ ਵੈਸੇ, ਇੱਕ ਗੇੜਾ ਹੀ ਰਹਿ ਗਿਆ। ਝੋਨਾ ਲੱਗ ਗਿਆ ਸਾਰਾ, ਹੋ ਗਿਆ ਕੰਪਲੀਟ, ਤੁਰਤਾ ਹੀ ਸਾਰਾ। ਲੇਬਰ ਗਈ ਇੱਥੋਂ, ਆਪਣਾ ਹੋ ਗਿਆ ਕੰਪਲੀਟ ਆਹ ਖੇਤ ਦਾ ਤਾਂ। ਵਾਹਿਗੁਰੂ ਕਰੇ ਹੁਣ ਚੱਲ ਸਹੀ ਪਵੇ, ਮੱਚੇ ਮੁੱਚੇ ਨਾ, ਮਾਲਕ ਕਿਰਪਾ ਕਰੇ ਕਿ ਸਹੀ ਚੱਲ ਪਵੇ, ਮੱਚੇ ਮੁੱਚੇ ਨਾ ਵੈਸੇ। ਹੇ ਬਾਬਾ ਨਾਨਕਾ ਮਿਹਰ ਕਰੀ, ਮੀਂਹ ਮੂੰਹ ਪਾ ਦੇ ਤੇ ਸਹੀ ਚੱਲ ਪਊ।